ਵਿਦੇਸ਼ਾਂ ਦੇ ਵਿੱਚ ਚੰਗੀ ਨੌਕਰੀ ਦੇਣ ਦਾ ਲਾਲਚ ਦੇ ਕੇ ਭਾਰਤੀ ਨੌਜਵਾਨਾਂ ਨੂੰ ਫਸਾਇਆ ਜਾ ਰਿਹਾ ਹੈ। ਅਜਿਹੇ ਹੀ ਇੱਕ ਮਾਮਲੇ ਦੇ ਵਿੱਚ ਦੱਖਣੀ ਪੂਰਬੀ ਏਸ਼ੀਆਈ ਦੇਸ਼ ਲਾਓਸ ਦੇ ਵਿੱਚ ਭਾਰਤੀ ਦੂਤਘਰ ਨੇ Golden Triangle Special Economic Zone ਦੇ ਵਿੱਚ ਸਾਈਬਰ ਘਪਲੇ ਕੇਂਦਰਾਂ ਤੋਂ 14 ਭਾਰਤੀ ਨੌਜਵਾਨਾਂ ਨੂੰ ਬਚਾਇਆ। ਦੂਤਘਰ ਨੇ ਅੱਗੇ ਦੱਸਿਆ, ਉਹਨਾਂ ਨੇ ਕਿਹਾ ਕਿ ਅਧਿਕਾਰੀ ਲਾਓਸ ਦੇ ਅਧਿਕਾਰੀਆਂ ਨਾਲ ਮਿਲ ਕੇ ਕੰਮ ਕਰ ਰਹੇ ਨੇ, ਜੋ ਕਿ ਉਹਨਾਂ ਦੇ ਸੁਰੱਖਿਅਤ ਜਿਹੜੀ ਭਾਰਤ ਦੀ ਵਾਪਸੀ ਆ, ਉਹਨੂੰ ਯਕੀਨੀ ਬਣਾਇਆ ਜਾ ਸਕੇ। ਲਾਓਸ ਸਥਿਤ ਭਾਰਤੀ ਦੂਤਘਰ ਦੇ ਅਨੁਸਾਰ ਹੁਣ ਤੱਕ 548 ਭਾਰਤੀ ਨੌਜਵਾਨਾਂ ਨੂੰ ਬਚਾਇਆ ਜਾ ਚੁੱਕਾ ਹੈ। ਐਕਸ ਤੇ ਇੱਕ ਪੋਸਟ ਦੇ ਵਿੱਚ ਲਾਓਸ ਵਿੱਚ ਭਾਰਤੀ ਦੂਤਘਰ ਨੇ ਕਿਹਾ ਹੈ ਕਿ ਦੂਤਘਰ ਨੇ ਗੋਲਡਨ ਟ੍ਰਾਇੰਗਲ SEZ ਦੇ ਵਿੱਚ ਸਾਈਬਰ ਘਪਲੇ ਜਿਹੜੇ ਆ ਉਹ ਕੇਂਦਰ ਤੋਂ 14 ਹੋਰ ਭਾਰਤੀ ਨੌਜਵਾਨਾਂ ਨੂੰ ਬਚਾਇਆ। ਸਾਡੇ ਅਧਿਕਾਰੀ ਭਾਰਤ ਦੇ ਵਿੱਚ ਉਹਨਾਂ ਦੀ ਸੁਰੱਖਿਅਤ ਵਾਪਸੀ ਨੂੰ ਯਕੀਨੀ ਬਣਾਉਣ ਲਈ ਲਾਓ ਅਧਿਕਾਰੀਆਂ ਨਾਲ ਮਿਲ ਕੇ ਨੇੜਿਓਂ ਦੀ ਕੰਮ ਕਰ ਰਹੇ ਨੇ ਤੇ ਹੁਣ ਤੱਕ 548 ਭਾਰਤੀ ਨੌਜਵਾਨਾਂ ਨੂੰ ਬਚਾਇਆ ਗਿਆ ਹੈ। ਅਤੇ ਉਹਨਾਂ ਨੇ ਦੱਸਿਆ ਹੈ ਕਿ ਉਹਨਾਂ ਨੇ ਇੱਕ ਕਾਲਮ ਦੇ ਵਿੱਚ ਭਾਰਤੀ ਨੌਜਵਾਨਾਂ ਨੂੰ ਜਿਹੜੀ ਹੈ ਇੱਕ ਮਹੱਤਵਪੂਰਨ ਉਹਨਾਂ ਨੇ ਸਲਾਹ ਦਿੱਤੀ ਹੈ। ਇਸ ਨੇ ਲਾਓਸ ਦੇ ਵਿੱਚ ਨੌਕਰੀਆਂ ਦੀ ਪੇਸ਼ਕਸ਼ਾਂ ਦੇ ਸਬੰਧ ਵਿੱਚ ਭਾਰਤੀ ਨਾਗਰਿਕਾਂ ਨੂੰ ਇੱਕ ਸਲਾਹ ਵੀ ਜਾਰੀ ਕੀਤੀ ਹੈ ਅਤੇ ਇਸ ਨੇ ਭਾਰਤੀ ਨਾਗਰਿਕਾਂ ਨੂੰ ਕਿਹਾ ਹੈ ਕਿ ਉਹ ਕਿਸੇ ਵੀ ਨੌਕਰੀ ਦੀ ਪੇਸ਼ਕਸ਼ ਦੇ ਸਬੰਧ ਦੇ ਵਿੱਚ ਆਪਣੇ ਆਪ ਨੂੰ ਜੋਖਿਮ ਦੇ ਵਿੱਚ ਨਾ ਪਾਉਣ, ਜੋ ਕਿ ਉਹਨਾਂ ਨੂੰ ਸਾਈਬਰ ਘੁਟਾਲੇ ਕਰਨ ਦੇ ਲਈ ਲੁਭਾਉਣ ਅਤੇ ਮਜਬੂਰ ਕਰ ਸਕਦਾ ਹੈ। ਐਕਸ ਤੇ ਸਲਾਹ ਨੂੰ ਸਾਂਝਾ ਕਰਦਿਆਂ ਹੋਇਆਂ ਲਾਓਸ ਦੇ ਵਿੱਚ ਭਾਰਤੀ ਦੂਤਘਰ ਨੇ ਭਾਰਤੀ ਨੌਜਵਾਨਾਂ ਨੂੰ ਲਾਓ PDR Laos ਦੇ ਵਿੱਚ ਕਿਸੇ ਵੀ ਨੌਕਰੀ ਦੀ ਪੇਸ਼ਕਸ਼ ਦੇ ਸਬੰਧ ਵਿੱਚ ਆਪਣੇ ਆਪ ਨੂੰ ਜੋਖਿਮ ਵਿੱਚ ਨਾ ਪਾਉਣ ਦੀ ਸਲਾਹ ਦਿੱਤੀ ਹੈ ਤੇ ਉਹਨਾਂ ਨੇ ਸਾਈਬਰ ਘਪਲੇ ਦੇ ਕਰਨ ਦੇ ਲਈ ਜਿਹੜੀ ਆ ਉਹਨਾਂ ਨੂੰ ਮਜਬੂਰ ਕਰਦੀ ਹੈ ਅਤੇ ਨੱਥੀ ਸਲਾਹ ਨੂੰ ਧਿਆਨ ਨਾਲ ਪੜ੍ਹੋ ਤੇ ਉਹਨਾਂ ਨੇ ਦੱਸਿਆ ਹੈ ਕਿ ਇਸ ਦੀ ਪਾਲਣਾ ਕਰੋ। ਉਹਨਾਂ ਨੇ ਇੱਕ ਬਿਆਨ ਦੇ ਵਿੱਚ ਲਾਓਸ ਵਿੱਚ ਭਾਰਤੀ ਦੂਤਘਰ ਨੇ ਜਿਹੜਾ ਹਾਲ ਹੀ ਦੇ ਵਿੱਚ ਸਾਡੇ ਧਿਆਨ ਦੇ ਵਿੱਚ ਅਜਿਹੇ ਉਦਾਹਰਨ ਹਨ ਜਿਨ੍ਹਾਂ ਦੇ ਵਿੱਚ ਭਾਰਤੀ ਨਾਗਰਿਕਾਂ ਨੂੰ ਜਿਹੜਾ ਹੈ ਕਾਫੀ ਜ਼ਿਆਦਾ ਲਾਓਸ ਪੀਪਲਜ਼ ਡੈਮੋਕ੍ਰੈਟਿਕ ਰਿਪਬਲਿਕ ਵਿੱਚ ਥਾਈਲੈਂਡ ਦੇ ਰਾਹੀਂ ਰੋਜ਼ਗਾਰ ਦਾ ਲਾਲਚ ਦਿੱਤਾ ਜਾ ਰਿਹਾ। ਦੂਤਘਰ ਨੇ ਅੱਗੇ ਕਿਹਾ ਕਿ ਇਹ ਜਾਅਲੀ ਨੌਕਰੀਆਂ ਲਾਓਸ ਦੇ ਵਿੱਚ Golden Triangle Special Economic Zone ਦੇ ਵਿੱਚ ਕਾਲ ਸੈਂਟਰ ਘੁਟਾਲਿਆਂ ਅਤੇ ਕ੍ਰਿਪਟੋ ਕਰੰਸੀ ਦੀ ਧੋਖਾਧੜੀ ਦੇ ਵਿੱਚ ਸ਼ਾਮਲ ਸ਼ੱਕੀ ਕੰਪਨੀਆਂ ਦੁਆਰਾ digital sales and marketing executive ਜਾਂ ਗਾਹਕ ਸੇਵਾ ਕੇਂਦਰ ਵਰਗੀਆਂ ਅਸਾਮੀਆਂ ਲਈ ਹਨ। ਦੁਬਈ ਵਰਗੇ ਸਥਾਨਾਂ ਦੇ ਵਿੱਚ ਏਜੰਟ ਬੈਂਕਾਕ, ਸਿੰਗਾਪੁਰ ਅਤੇ ਇਹਨਾਂ ਫਾਰਮਾਂ ਦੇ ਨਾਲ ਜੁੜੇ ਭਾਰਤ ਦੇ ਨਾਲ ਇੱਕ ਸਧਾਰਨ ਇੰਟਰਵਿਊ ਅਤੇ ਟਾਈਪਿੰਗ ਟੈਸਟ ਦੇ ਕੇ ਭਾਰਤੀ ਨਾਗਰਿਕਾਂ ਨੂੰ ਭਰਤੀ ਕਰ ਰਹੇ ਨੇ। ਉਹਨਾਂ ਨੂੰ ਉੱਚ ਤਨਖਾਹਾਂ, ਹੋਟਲ ਬੁਕਿੰਗ ਦੇ ਨਾਲ ਵਾਪਸੀ ਹਵਾਈ ਟਿਕਟਾਂ ਅਤੇ ਵੀਜ਼ਾ ਸਹੂਲਤ ਦੀ ਪੇਸ਼ਕਸ਼ ਕਰ ਰਹੇ ਨੇ। ਅਜਿਹੇ ਲੁਭਾਉਣੇ ਆਫਰਾਂ ਤੋਂ ਬਚਣ ਦੀ ਤਾਕੀਦ ਜਿਹੜੀ ਆ ਉਹ ਕੀਤੀ ਜਾਂਦੀ ਹੈ।